ਜਿਹੜਾ ਹਰਿਆਣਾ ਹੁਣ ਕਹਿ ਰਿਹਾ ਕਿ ਅਸੀਂ ਤਾਂ 8500 ਕਿਊਸਕ ਤੋਂ ਘੱਟ ਲੈਣਾ ਨਹੀਂਗਾ, 4000 ਕਿਊਸਕ ਦੇ ਰਹੇ ਹੋ ਜਦੋਂ ਕਿ ਲੋੜ 1700 ਕਿਊਸਕ ਦੀ ਉਹ ਆ, ਪਰ ਉਹ ਕਹਿੰਦੇ ਨਹੀਂ ਜੀ, ਸਾਡਾ ਤਾਂ ਜਿੰਨਾ ਚੱਲਿਆ ਹੁੰਦਾ ਉਨਾ ਹੀ ਦਿਓ, ਚਾਹੇ ਅਸੀਂ ਆਪਣਾ ਵਰਤ ਲਿਆ ਚਾਹੇ ਵੱਧ ਵਰਤ ਲਿਆ, ਜੋ ਮਰਜ਼ੀ ਕਰ ਲਓ, ਅਸੀਂ ਤਾਂ ਧੱਕੇ ਨਾਲ ਕਰਾਂਗੇ। ਵੀ ਜਦੋਂ ਹੜ੍ਹ ਆਉਂਦੇ ਨੇ ਤਦ ਹਰਿਆਣਾ ਵੀ ਲਿਖ ਕੇ ਭੇਜ ਦਿੰਦਾ ਹੈ, ਰਾਜਸਥਾਨ ਵੀ ਲਿਖ ਕੇ ਭੇਜ ਦਿੰਦਾ ਹੈ, ਸਾਡਾ ਜੀ ਘਟਾ ਦਿਓ ਪਾਣੀ, ਅਗਲੇ ਦਿਨਾਂ 'ਚ ਲੈ ਲਾਂਗੇ। ਮਤਲਬ ਹੜ੍ਹ 'ਚ ਡੁੱਬੇ ਪੰਜਾਬ, ਹਾਂ ਰੋਪੜ ਅਨੰਦਪੁਰ ਸਾਹਿਬ ਵਾਲੀ ਬੈਲਟ ਸਾਰੀ ਕਿਵੇਂ ਮਾਰ ਪੈਂਦੀ ਹੈ ਉਸ ਹੜ੍ਹਾਂ ਦੇ ਵਿੱਚ ਅਸੀਂ ਜਾਣਦੇ ਹਾਂ, ਉਹਦੀ ਮਾਰ ਕਿੱਥੇ ਤੱਕ ਜਾਂਦੀ ਹੈ ਉਹ ਲੁਧਿਆਣੇ ਤੱਕ ਅਸੀਂ ਜਾਣਦੇ ਹਾਂ। ਲੋਕਾਂ ਦੇ ਘਰਾਂ 'ਚ ਪਾਣੀ ਵੜਦਾ, ਖੇਤਾਂ 'ਚ ਪਾਣੀ, ਫਸਲਾਂ ਤੈਰਦੀਆਂ, ਪਸ਼ੂ ਡੰਗਰ ਦਾ ਨੁਕਸਾਨ ਹੁੰਦਾ, ਉਹ ਅਸੀਂ ਜਾਣਦੇ ਹਾਂ। ਪਰ ਉਸ ਸਮੇਂ ਕਹਿੰਦੇ ਨਾ ਜੀ ਸਾਨੂੰ ਨਹੀਂ ਵੱਧ ਪਾਣੀ ਚਾਹੀਦਾ, ਸਾਡੀ ਤਾਂ ਜੀ ਘਟਾ ਦਿਓ, ਡਿਮਾਂਡ ਭੇਜਤੀ ਅਸੀਂ। ਤੇ ਹੁਣ ਜਦੋਂ ਡੈਮਾਂ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਾਣੀ ਘੱਟ ਹੈ, ਜਦੋਂ ਪੰਜਾਬ ਨੂੰ ਆਪਣੇ ਪਾਣੀ ਦੀ ਪੂਰਤੀ ਪੂਰੀ ਨਹੀਂ ਹੋ ਰਹੀ, ਤੇ ਉਸ ਸਮੇਂ ਕਹਿੰਦੇ ਜੀ ਅਸੀਂ ਤਾਂ ਧੱਕੇ ਨਾਲ ਲਵਾਂਗੇ, ਡੰਡੇ ਦੇ ਜ਼ੋਰ ਤੇ ਲਵਾਂਗੇ, ਸਾਡੀ ਸਰਕਾਰ। ਲਓ ਜੀ, ਹੁਣ ਕੀਤਾ ਕੀ? ਹਰਿਆਣਾ ਪੰਜਾਬ 'ਚ ਪਾਣੀਆਂ ਦੇ ਝਗੜੇ ਦੇ ਦਰਮਿਆਨ ਹੀ ਭਾਖੜਾ ਡੈਮ ਉੱਤੇ ਪੰਜਾਬ ਪੁਲਿਸ ਤੈਨਾਤ ਹੋ ਗਈ। ਮੁੱਖ ਮੰਤਰੀ ਸਾਹਿਬ ਨੇ ਉੱਥੇ ਰੁਖ ਕਰ ਲਿਆ, ਉਹ ਅੱਪੜ ਰਹੇ ਨੇ, ਉਹ ਕਹਿੰਦੇ ਮੈਂ ਲੜਾਈ ਫਰੰਟ ਤੇ ਖੜ ਕੇ ਲੜਾਂਗਾ। ਅਕਾਲੀ ਦਲ ਦੇ ਨੁਮਾਇੰਦੇ ਕਹਿੰਦੇ ਅਸੀਂ ਨਾਲ ਆ, ਕਾਂਗਰਸ ਕਹਿੰਦੀ ਅਸੀਂ ਨਾਲ ਆ, ਬੀਜੇਪੀ ਦੇ ਲੀਡਰ ਚੁੱਪ ਨੇ। ਹਾਂ, ਬਿੱਟੂ ਹੋਰੀ ਦੂਏ ਪਾਸੇ ਬੋਲੀ ਜਾਂਦੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਗਲਤ ਮੌਕੇ ਤੇ ਮਸਲਾ ਖੜਾ ਕਰਿਆ। ਭਰਾਵਾ, ਮਸਲਾ ਹਰਿਆਣੇ ਨੇ ਖੜਾ ਕੀਤਾ। ਮਤਲਬ ਠੀਕ ਹੈ ਵੀ ਬਿੱਟੂ ਰਾਜਸਥਾਨ ਦੇ ਕੋਟੇ ਚੋਂ ਰਾਜ ਸਭਾ ਮੈਂਬਰ ਹੈ, ਹੈ ਨਾ, ਕੇਂਦਰ 'ਚ ਬੀਜੇਪੀ ਦੀ ਮੰਤਰੀ, ਅਗਲੇ ਨੇ ਪੰਜਾਬ ਤੋਂ ਕੀ ਲੈਣਾ? ਅਗਲੇ ਨੂੰ ਉਹਨਾਂ ਨੇ ਬਣਾਇਆ, ਪੰਜਾਬ ਨੇ ਥੋੜਾ ਬਣਾਇਆ, ਪੰਜਾਬ ਨੇ ਤਾਂ ਹਰਾਇਆ ਸੀ ਨਾ, ਇਸ ਲਈ ਬੋਲੀ ਉਹਨਾਂ ਦੀ ਬੋਲਦੀ। ਇੱਥੋਂ ਹਿਸਾਬ ਲਾਓ ਕਿ ਕੱਲ ਨੂੰ ਜੇ ਬੀਜੇਪੀ ਦੀ ਪੰਜਾਬ ਸਰਕਾਰ ਆਈ, ਸੋਚੋ ਫਿਰ ਕੀ ਹੋਊਗਾ। ਪਰ ਮਸਲਾ ਤਾਂ ਤਾਂ ਹੈ ਨਾ ਜੇ ਸਾਡੇ ਵਾਲੇ ਸਹੀ ਹੁੰਦੇ, ਜੇ ਅਕਾਲੀ ਦਲ ਸਹੀ ਰੋਲ ਨਿਭਾਉਂਦਾ, ਆਮ ਆਦਮੀ ਪਾਰਟੀ ਚੁਣੇ ਸੀ ਉਹ ਸਹੀ ਰੋਲ ਨਿਭਾਉਂਦੇ, ਕਾਂਗਰਸ ਨੂੰ ਲੋਕ ਰਾਜ ਭਾਗ ਸੌਂਪਦੇ, ਜੇ ਉਹ ਪੰਜਾਬ ਦੇ ਹਿਤੈਸ਼ੀ ਬਣਦੇ ਤਾਂ ਤਾਂ ਹਿਸਾਬ ਲਾਈਏ। ਚਲੋ ਹੁਣ ਕੀ ਹੋਇਆ ਜੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਨੇ ਭਾਖੜਾ ਡੈਮ ਦੇ ਡਾਇਰੈਕਟਰ ਵਾਟਰ ਰੈਗੂਲੇਸ਼ਨ ਦੇ ਜਿਹੜੇ ਡਾਇਰੈਕਟਰ ਨੇ ਇੰਜੀਨੀਅਰ ਆਕਾਸ਼ਦੀਪ ਸਿੰਘ, ਉਹਨੂੰ ਹਟਾਤਾ, ਉਹਦੀ ਥਾਂ ਦੇ ਉੱਤੇ ਹਰਿਆਣੇ ਵਾਲੇ ਸੰਜੀਵ ਕੁਮਾਰ ਨੂੰ ਲਾਤਾ। ਬਿਲਕੁਲ ਜੀ, ਹੁਣ ਇੰਜੀਨੀਅਰ ਸੰਜੀਵ ਕੁਮਾਰ ਨੂੰ ਡਾਇਰੈਕਟਰ ਰੈਗੂਲੇਸ਼ਨ ਬਣਾਇਆ ਗਿਆ। ਸੰਜੀਵ ਹਰਿਆਣਾ ਦੇ ਕੋਟੇ 'ਚੋਂ ਬੋਰਡ 'ਚ ਨਿਯੁਕਤ ਨੇ। ਸੰਜੀਵ ਇਸ ਤੋਂ ਪਹਿਲਾਂ ਡੈਮ ਸੇਫਟੀ ਦੇ ਡਾਇਰੈਕਟਰ ਸੀ, ਉਹਨਾਂ ਦੀ ਜਗ੍ਹਾ ਇਸ ਡੈਮ ਸੇਫਟੀ ਦੇ ਡਾਇਰੈਕਟਰ ਦੇ ਅਹੁਦੇ ਤੇ ਆਕਾਸ਼ਦੀਪ ਨੂੰ ਨਿਯੁਕਤ ਕਰਤਾ, ਉਲਟ ਕਰਤਾ। ਮਤਲਬ ਆਕਾਸ਼ਦੀਪ ਨੂੰ ਡੈਮ ਸੇਫਟੀ ਵਾਲੇ ਥਾਂ ਭੇਜਤਾ, ਡੈਮ ਸੇਫਟੀ ਵਾਲੇ ਨੂੰ ਵਾਟਰ ਰੈਗੂਲੇਸ਼ਨ ਵਾਲੇ ਥਾਂ ਤੇ ਭੇਜਤਾ ਕਿ ਕੰਟਰੋਲ ਸਾਡੇ ਹੱਥ 'ਚ ਆ ਜਾਵੇ ਪਾਣੀ ਨੂੰ ਰੈਗੂਲੇਸ਼ਨ ਕਰਨ ਦਾ। ਇੱਥੋਂ ਖੇਲ ਹੋਇਆ ਤੇ ਆਰਡਰਾਂ ਦੇ ਉੱਤੇ ਇਹ ਦਾਅਵਾ ਕਰਕੇ ਲਿਖਿਆ ਕਿ ਆਕਾਸ਼ਦੀਪ ਨੇ ਖੁਦ ਮੰਗ ਕੀਤੀ ਸੀ ਕਿ ਮੈਨੂੰ ਇੱਥੋਂ ਹਟਾ ਦਿੱਤਾ ਜਾਵੇ। ਇੰਨਾ ਧੱਕਾ ਹੈ। ਪੰਜਾਬ ਸਰਕਾਰ ਨੇ ਇਹਦਾ ਸਖਤ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ BBMB ਨੂੰ ਲਿਖਿਆ ਕਿ ਸੰਜੀਵ ਕੁਮਾਰ ਨੂੰ ਸਿਰਫ ਡੈਮ ਸੇਫਟੀ ਦੀ ਹੀ ਜਾਣਕਾਰੀ ਹੈ, ਉਹਦਾ ਹੀ ਤਜਰਬਾ ਹੈ, ਉਹਦਾ ਹੀ ਅਨੁਭਵ ਹੈ, ਉਹਦੇ ਕੋਲ ਵਾਟਰ ਰੈਗੂਲੇਸ਼ਨ ਦਾ ਤਜਰਬਾ ਨਹੀਂ ਹੈ, ਉਸ ਨੂੰ ਇਹ ਅਹੁਦੇ ਤੇ ਨਹੀਂ ਬਿਠਾਉਣਾ ਚਾਹੀਦਾ, ਇਹ ਅਹੁਦਾ ਨਹੀਂ ਸੌਂਪਣਾ ਚਾਹੀਦਾ। ਪਰ ਇਹਦੇ ਬਾਵਜੂਦ ਕਿੱਥੇ ਸੁਣਦੀ ਹੈ ਸਰਕਾਰ? ਅਗਲੇ ਕਹਿੰਦੇ ਕੰਟਰੋਲ ਸਾਡੇ ਹੱਥ 'ਚ ਆਵੇ, ਅਸੀਂ ਜਿੰਨਾ ਪਾਣੀ ਚਾਹੀਏ ਛੱਡਾਂਗੇ, ਲੈ ਕੇ ਜਾਵਾਂਗੇ। ਇਸ ਨਿਯੁਕਤੀ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਨ ਦੀ ਮੰਗ ਉੱਠ ਰਹੀ ਹੈ।
ਹਾਲਤ ਦੇਖਦੇ ਹੋਏ ਪੰਜਾਬ ਸਰਕਾਰ ਨੇ ਬਕਾਇਦਾ, ਪੁਲਿਸ ਨੇ ਬਕਾਇਦਾ ਪ੍ਰਬੰਧ ਕੀਤੇ ਨੇ। ਡੈਮ ਦੇ ਉੱਤੇ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ, ਵੱਡੀ ਫੋਰਸ ਪਹੁੰਚ ਗਈ ਹੈ, ਮੁੱਖ ਮੰਤਰੀ, ਮੰਤਰੀ ਉੱਥੇ ਸਾਰੇ ਹਾਜ਼ਰ ਹੋ ਰਹੇ ਨੇ। ਪੂਰਾ ਤਾਮਝਾਮ ਸਰਕਾਰ ਦਾ, ਇੱਕ ਤਰ੍ਹਾਂ ਨਾਲ ਸਾਰੀਆਂ ਨਜ਼ਰਾਂ ਹੀ ਉੱਥੇ ਲੱਗ ਗਈਆਂ ਨੇ। ਦੱਸ ਦਈਏ ਕਿ ਕਰੀਬ 17 ਦਿਨ ਤੋਂ ਭਾਖੜਾ ਨਹਿਰ ਦੇ ਵਿੱਚ ਹਰਿਆਣਾ ਨੂੰ ਮਿਲਣ ਵਾਲੇ 8500 ਕਿਊਸਕ ਪਾਣੀ ਨੂੰ ਘਟਾ ਕੇ 4000 ਕਿਊਸਕ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਆਪਣੀ ਹੱਦ, ਆਪਣੀ ਮੱਦ, ਜਿੰਨੀ ਪਾਣੀ ਦੀ ਉਹਨਾਂ ਦੀ ਬਣਦੀ ਆ ਮਿਆਦ 20 ਮਈ ਤੱਕ, ਉਹ ਮਾਰਚ ਮਹੀਨੇ 'ਚ ਮੁਕਾ ਲਈ ਸੀ। ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਹਰਿਆਣਾ ਆਪਣੇ ਕੋਟੇ ਦਾ ਪਾਣੀ ਮਾਰਚ 'ਚ ਖਤਮ ਕਰ ਚੁੱਕਿਆ, ਹੁਣ ਅਸੀਂ ਉਹਨਾਂ ਨੂੰ ਤਰਸ ਦੇ ਆਧਾਰ ਤੇ 4000 ਕਿਊਸਕ ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। ਬੀਬੀਐਮਬੀ ਨੇ ਫੈਸਲਾ ਕੀ ਕੀਤਾ, ਜਿਹਦੀ ਆਪਾਂ ਗੱਲ ਕਰਕੇ ਹਟੇ ਡਾਇਰੈਕਟਰ ਬਦਲਣ ਵਾਲਾ? ਹਰਿਆਣਾ ਨੂੰ ਪੂਰਾ ਪਾਣੀ ਦੇਣ ਦੇ ਇਸ ਵਿਵਾਦ 'ਚ ਲੈ ਕੇ ਬਕਾਇਦਾ ਤੌਰ ਤੇ ਬੀਬੀਐਮਬੀ ਨੇ ਐਮਰਜੈਂਸੀ ਮੀਟਿੰਗ ਬੁਲਾਈ, ਜਿਸ 'ਚ ਫੈਸਲਾ ਕਰ ਲਿਆ ਕਿ ਹਰਿਆਣਾ ਦੇ ਲਈ 8500 ਕਿਊਸਕ ਪਾਣੀ ਦਿੱਤਾ ਜਾਊਗਾ। ਕੇਂਦਰ ਤੋਂ ਹਦਾਇਤ ਲੈ ਲਈ, ਅਧਿਕਾਰੀਆਂ ਨੂੰ ਇਸ ਬਾਰੇ ਹੁਕਮ ਦਿੱਤੇ। ਜਦੋਂ ਅਧਿਕਾਰੀ ਖਾਸ ਕਰ ਪੰਜਾਬ ਵਾਲੇ ਅੜੇ ਤਾਂ ਉਹ ਕਹਿੰਦੇ ਵੀ ਐਂ ਕਰੋ, ਫਿਰ ਮਨੋਹਰ ਲਾਲ ਖੱਟਰ ਦੇ ਹੁਕਮ ਵੀ ਪਵਾ ਲਓ। ਤੇ ਪੰਜਾਬ ਸਰਕਾਰ ਨੇ ਇਹਦਾ ਵਿਰੋਧ ਕੀਤਾ, ਉਹਨਾਂ ਦੇ ਪ੍ਰਤੀਨਿਧੀ ਨੇ ਕਹਿੰਦੇ ਬਦਲ ਕੇ ਪਰੇ ਮਾਰੋ, ਤੇ ਚੱਕ ਕੇ ਜੀ ਆਕਾਸ਼ਦੀਪ ਨੂੰ ਬਦਲ ਕੇ ਉਹਦੀ ਥਾਂ ਤੇ ਸੰਜੀਵ ਕੁਮਾਰ ਹਰਿਆਣੇ ਕੋਟੇ ਲਾ ਲਾ। ਹੁਣ ਪੰਜਾਬ ਦੇ ਵਿੱਤ ਮੰਤਰੀ ਕਹਿ ਰਹੇ ਨੇ ਕਿ ਹਰਿਆਣਾ ਨੇ ਆਪਣੇ ਸਮੇਂ 'ਚ ਤਾਂ ਸੇਫਟੀ ਕੀਤੀ ਨਹੀਂ, ਪਾਣੀ ਦੀ ਬਚਤ ਕੀਤੀ ਨਹੀਂ, ਜੇ ਜਦ ਸਰਫੇ ਨਾ ਚੱਲੇ ਹੁੰਦੇ ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਅਗਲੇ ਕਹਿੰਦੇ ਹੁਣ ਸਾਡੇ ਕੋਲ ਫਾਲਤੂ ਹੈ ਨਹੀਂ, ਪਰ ਉਹ ਕਹਿੰਦੇ ਜੀ ਹਰਿਆਣੇ 'ਚ ਵੀ ਸਾਡੀ ਹੈ, ਰਾਜਸਥਾਨ 'ਚ ਵੀ ਸਾਡੀ ਹੈ, ਦਿੱਲੀ 'ਚ ਵੀ ਸਾਡੀ ਹੈ, ਕੇਂਦਰ 'ਚ ਵੀ ਸਾਡੀ ਹੈ, ਤੇ ਬਾਂਹ ਅਸੀਂ ਮਰੋੜਾਂਗੇ ਵੀ ਤੇ ਪਾਣੀ ਲੈ ਕੇ ਵੀ ਜਾਵਾਂਗੇ। ਹਾਂ, ਹੁਣ ਇਹਦੇ ਉੱਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ। ਅਕਾਲੀ ਦਲ ਕਹਿੰਦਾ ਵੀ ਜੇ ਪੰਜਾਬ ਸਰਕਾਰ ਨੇ ਪਾਣੀ ਦੇਤਾ ਫਿਰ ਅਸੀਂ ਮੋਰਚਾ ਲਾਵਾਂਗੇ। ਕਾਂਗਰਸ ਕਹਿੰਦੇ ਵੀ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਪਰ ਊਂ ਅਸੀਂ ਚੁੱਪ ਹੈ ਕਿਉਂਕਿ ਅਸੀਂ ਹੋਰ ਸੂਬਿਆਂ 'ਚ ਵੀ ਆਪਣੀ ਰਾਜਨੀਤੀ ਕਰਨੀ ਹੈ, ਉਵੇਂ ਅਸੀਂ ਖੁੱਲ੍ਹ ਕੇ ਨਹੀਂ ਬੋਲਦੇ। ਹਿਮਾਚਲ ਵਾਲੀ ਕਾਂਗਰਸ ਸਰਕਾਰ ਦੇ ਨੁਮਾਇੰਦੇ ਕਹਿੰਦੇ ਅਸੀਂ ਕਿਸੇ ਪਾਸੇ ਨਹੀਂ ਜਾਣਾ, ਹੈ ਨਾ। ਆਮ ਆਦਮੀ ਪਾਰਟੀ ਜਦੋਂ ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਸੀ ਤਦ ਕਦੇ ਨਹੀਂ ਪਾਣੀ ਦੀ ਗੱਲ ਕੀਤੀ ਕਿ ਉਹਨਾਂ ਨੂੰ ਵੱਧ ਜਾ ਰਿਹਾ ਜੀ, ਹੁਣ ਘਟਾ ਲਈਏ, ਹੁਣ ਡੈਮਾਂ 'ਚ ਪਾਣੀ ਘੱਟ ਹੈ। ਅੱਜ ਦਿੱਲੀ 'ਚ ਉਹਨਾਂ ਦੀ ਸਰਕਾਰ ਨਹੀਂ ਹੈ ਤਾਂ ਇਹ ਵੀ ਰੌਲਾ ਪਾਉਂਦੇ ਨੇ। ਹਰਿਆਣੇ ਦੇ ਨਾਲ ਪੇਚ ਫਸਿਆ। ਸਥਿਤੀ ਬਿਲਕੁਲ ਹਰ ਵਾਰ ਅਧਿਕਾਰਕ ਪੱਧਰ ਤੇ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਆਈਆਂ, ਪਰ ਜਿਵੇਂ ਕੇਂਦਰ ਨੇ ਸੂਬਿਆਂ ਦੇ ਪਰ ਕੁਤਰੇ, ਖਾਸ ਕਰਕੇ ਪੰਜਾਬ ਦੇ ਪਰ ਕੁਤਰ ਕੇ ਬੀਬੀਐਮਬੀ ਚੋਂ ਉਹਨੂੰ ਦਰਕਿਨਾਰ ਕੀਤਾ, ਉਸ ਸਮੇਂ ਜੇਕਰ ਪੰਜਾਬ ਦੀਆਂ ਰਾਜਨੀਤਿਕ ਧਿਰਾਂ, ਸਮਾਜਿਕ ਧਿਰਾਂ ਲੜਾਈ ਲੜਦੀਆਂ ਤਾਂ ਅੱਜ ਦਿਨ ਨਾ ਦੇਖਣੇ ਪੈਂਦੇ। ਪੰਜਾਬ ਹਰਿਆਣਾ 'ਚ ਚੱਲ ਰਹੇ ਵਿਵਾਦ ਦੇ ਵਿਚਾਲੇ ਕਹਿੰਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਇਹ ਫੈਸਲਾ ਕੀਤਾ ਕਿ ਬਕਾਇਦਾ ਤੌਰ ਤੇ 8500 ਕਿਊਸਕ ਪਾਣੀ ਛੱਡ ਦਿਓ। ਇਸ ਮਸਲੇ ਤੇ ਪੰਜਾਬ ਸਰਕਾਰ ਜਿੱਥੇ ਧਰਾਤਲ ਤੇ ਲੜਾਈ ਲੜਨ ਲਈ ਉਤਰ ਆਈ ਹੈ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਰੁੱਖ ਕਰ ਲਿਆ ਨੰਗਲ ਦਾ, ਹੈ ਨਾ, ਚਿੱਠੀਆਂ ਵੀ ਲਿਖਤੀਆਂ ਹਰਿਆਣਾ ਨੂੰ, ਕੇਂਦਰ ਨੂੰ ਵੀ ਲਿਖਤੀਆਂ, ਇੱਥੋਂ ਤੱਕ ਕਿ ਕਾਨੂੰਨੀ ਰਾਏ ਵੀ ਲੈਣੀ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਸ ਮਸਲੇ ਤੇ ਕਾਨੂੰਨੀ ਰਾਏ ਲੈਣੀ ਸ਼ੁਰੂ ਕਰ ਦਿੱਤੀ ਹੈ ਤੇ ਉਧਰ ਰਵਨੀਤ ਬਿੱਟੂ ਹੋਰੀ ਤੇ ਸੁਨੀਲ ਜਾਖੜ ਹੋਰਾਂ ਨੂੰ ਵੀ ਸਵਾਲ ਹੋਣ ਲੱਗੇ ਨੇ ਕਿ ਹੁਣ ਦੱਸੋ ਭਾਈ, ਤੁਸੀਂ ਅਸਤੀਫੇ ਦੇਣੇ ਨੇ, ਪੰਜਾਬ ਨਾਲ ਖੜਨਾ ਕਿ ਦਿੱਲੀ ਨਾਲ ਖੜਨਾ? ਇਹ ਸਵਾਲ ਉਹਨਾਂ ਮੂਹਰੇ ਵੀ ਹੈ। ਬਿੱਟੂ ਦੇ ਉੱਤੇ ਤਾਂ ਸ਼ਾਇਦ ਪੰਜਾਬ ਜ਼ਿਆਦਾ ਉਮੀਦ ਨਾ ਕਰੇ, ਪਰ ਸੁਨੀਲ ਜਾਖੜ ਕੰਨੀ ਜ਼ਰੂਰ ਦੇਖ ਰਿਹਾ ਕਿ ਵੀ ਤੁਸੀਂ ਤਾਂ ਆਪਣੇ ਆਪ ਨੂੰ ਪੰਜਾਬ ਦੇ ਪੁੱਤ ਕਹਾਉਂਦੇ ਸੀ ਤੇ ਤੁਸੀਂ ਹੁਣ ਇਹ ਲੜਾਈ ਲੜੋਗੇ, ਤੁਸੀਂ ਬੋਲੋਗੇ ਇਸ ਮਸਲੇ ਤੇ? ਉਹ ਦੇਖਦੇ ਹਾਂ ਜੀ ਕਦੋਂ ਉਹਨਾਂ ਦੀ ਚੁੱਪ ਟੁੱਟਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਪਸ਼ਟ ਕਿਹਾ ਕਿ ਸਰਕਾਰ ਇਸ ਤੇ ਠੋਸ ਕਾਰਵਾਈ ਕਰੇ, ਅਸੀਂ ਨਾਲ ਆ। ਜੇਕਰ ਸਰਕਾਰ ਇਸ ਮਸਲੇ ਤੇ ਗੋਡੇ ਟੇਕਦੀ ਆ ਤੇ ਫਿਰ ਅਸੀਂ ਮੋਰਚਾ ਖੋਲਾਂਗੇ। ਸੋ ਦੇਖਦੇ ਹਾਂ ਜੀ ਹੁਣ। ਉਹਨਾਂ ਨੇ ਕਿਹਾ ਕਿ ਜੇ ਕੇਂਦਰ ਦੇ ਦਬਾਅ ਹੇਠ, ਵੈਸੇ ਦਬਾਅ ਤਾਂ ਬਹੁਤ ਚੱਲ ਜਾਂਦੇ ਆ ਮੁੱਖ ਮੰਤਰੀ ਸਾਹਿਬ ਸਾਡੇ ਵਾਲੇ, ਹੁਣ ਦੇਖਦੇ ਹਾਂ ਇਸ ਮਸਲੇ ਤੇ ਕਿੰਨੀਆਂ ਕੁ ਲੱਤਾਂ ਭਾਰ ਚੱਲਦੀਆਂ, ਕਿੰਨਾ ਕੁ ਸਟੈਂਡ ਲੈਂਦੇ ਆ, ਕਦੋਂ ਤੱਕ ਕੱਢਦੇ, ਕਿੱਥੇ ਤੱਕ ਕੱਢਦੇ ਆ। ਭਗਵੰਤ ਮਾਨ ਨੇ ਸਾਫ਼ ਕਹਿਤਾ ਕਿ ਬੀਜੇਪੀ ਪੰਜਾਬ ਨਾਲ ਧੱਕਾ ਕਰ ਰਹੀ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦੇ ਪਾਣੀ ਤੇ ਡਾਕਾ ਮਾਰਿਆ ਜਾ ਰਿਹਾ, ਉਹ ਕਹਿੰਦੇ ਬਰਦਾਸ਼ਤ ਨਹੀਂ ਹੋਏਗਾ। ਸੋ ਇਸ ਲਈ ਉਹ ਕਹਿੰਦੇ ਕਿ ਜੋ ਕਰਨਾ ਕਰ ਲਓ, ਅਸੀਂ ਪੂਰੀ ਤਿਆਰੀ ਨਾਲ ਖੜ੍ਹੇ ਹਾਂ। ਤੇ ਇਸੇ ਚੋਂ ਮੈਨੂੰ ਜਾਣਕਾਰੀ ਮਿਲ ਰਹੀ ਹੈ ਕਿ ਬਕਾਇਦਾ ਤੌਰ ਤੇ ਕਾਨੂੰਨੀ ਰਾਏ ਲਈ ਜਾ ਰਹੀ ਹੈ ਕਿ ਇਸ ਮਸਲੇ ਨੂੰ ਤੁਰੰਤ ਕਾਨੂੰਨੀ ਕਿਸੇ ਪਹਿਲੂ ਤੇ ਲਿਜਾ ਕੇ ਅਦਾਲਤ ਵੱਲੋਂ ਕੋਈ ਸਟੇ ਲੈ ਕੇ ਕੋਈ ਰੋਕ ਵੀ ਲਈ ਜਾ ਸਕਦੀ ਹੈ, ਕਿ ਉਸ ਤਰ੍ਹਾਂ ਦਾ ਕੁਝ ਹੋ ਸਕਦਾ, ਇਹਦੇ ਉੱਤੇ ਹੋ ਰਹੀ ਹੈ। ਬੀਜੇਪੀ ਨੇ ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਗਿਆ, ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਗਿਆ, ਵਿਰੋਧੀ ਧਿਰ ਦੇ ਲੀਡਰਾਂ ਦਾ ਬਿਆਨ ਸਾਹਮਣੇ ਆ ਗਿਆ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਪਾਣੀ ਦੇ ਮੁੱਦੇ ਸਪਸ਼ਟ ਕਿਹਾ ਕਿ ਕੇਂਦਰ ਭਾਜਪਾ ਸਰਕਾਰ ਨੇ ਇੱਕ ਵਾਰ ਫਿਰ ਪੰਜਾਬ ਤੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ, ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦੇ ਜਜ਼ਬਾਤਾਂ ਨਾਲ ਖੇਡ ਰਹੀ ਹੈ ਬੀਜੇਪੀ, ਲਾਲ ਚੰਦ ਕਟਾਰੂਚੱਕ ਵੀ ਕਹਿ ਰਹੇ ਨੇ। ਸੋ ਲਗਭਗ ਸਾਰੀਆਂ ਧਿਰਾਂ ਇਸ ਮਸਲੇ ਤੇ ਖੁੱਲ੍ਹ ਕੇ ਬੋਲਣ ਲੱਗੀਆਂ ਨੇ। ਅਸਲ 'ਚ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਲਗਾਤਾਰ ਪੱਧਰ ਡਿੱਗ ਰਿਹਾ ਤੇ ਇਸ ਲਈ ਅਸੀਂ ਆਪਣੇ ਨਹਿਰੀ ਸਿਸਟਮ ਨੂੰ ਦਰੁਸਤ ਕਰ ਰਹੇ ਹਾਂ। ਤੇ ਜਦੋਂ ਨਹਿਰੀ ਸਿਸਟਮ ਨੂੰ ਦਰੁਸਤ ਕੀਤਾ ਜਾਂਦਾ ਤਾਂ ਉਹ 'ਚ ਡੈਮਾਂ 'ਚੋਂ ਪਾਣੀ ਦੀ ਉਪਲਬਧਤਾ ਵੀ ਜ਼ਰੂਰੀ ਹੈ। ਹੁਣ ਤੱਕ ਪੰਜਾਬ ਹਰਿਆਣੇ ਨੂੰ ਉਹਦਾ ਹਿੱਸਾ ਪੂਰਾ ਦੇਈ ਜਾਂਦਾ ਹੈ, ਰਾਜਸਥਾਨ ਨੂੰ ਪੂਰਾ ਦੇਈ ਜਾਂਦਾ, ਦਿੱਲੀ ਨੂੰ ਦੇਈ ਜਾਂਦਾ। ਸਾਡੇ ਵਾਲਾ ਕਦੇ ਕੋਈ ਨਾਪ ਕੇ ਨਹੀਂ ਦੇਖਦਾ ਕਿ ਜਦੋਂ ਘਟ ਜਾਂਦਾ ਤੁਹਾਡੇ ਕੋਲ ਪਾਣੀ ਹੁੰਦਾ, ਤੁਸੀਂ ਆਪਣਾ ਹਿੱਸਾ ਪੂਰਾ ਰੱਖਦੇ ਹੋ ਕਿ ਨਹੀਂ ਰੱਖਦੇ, ਇਹਦੀ ਕਦੇ ਪੈਮਾਇਸ਼ ਹੀ ਨਹੀਂ। ਨਵੇਂ ਸਿਰੇ ਤੋਂ ਜਨਸੰਖਿਆ ਦੇ ਹਿਸਾਬ ਨਾਲ ਪਾਣੀ ਦੀ ਪੈਮਾਇਸ਼, ਲੋੜ, ਉਹਦੇ ਹਵਾਲੇ ਨਾਲ ਆ ਜਾਓ, ਆਓ, ਪਰ ਹਿਸਾਬ ਕਿਤਾਬ ਕਰਨ ਦੇ ਹਵਾਲੇ ਨਾਲ, ਮਾਲਕੀ ਦੇ ਹਵਾਲੇ ਨਾਲ ਕਿ ਪੰਜਾਬ ਮਾਲਕ ਹੈ, ਹਿਮਾਚਲ ਮਾਲਕ ਹੈ, ਇਹਨਾਂ ਦੇ ਰਹਿਮੋ ਕਰਮਾਂ ਦੇ ਉੱਤੇ ਅੱਗੇ ਜਿੱਥੇ ਪਾਣੀ ਜਾਊਗਾ ਉਹਦੇ ਹਿਸਾਬ ਨਾਲ ਦੇਖਦੇ ਹਾਂ, ਉਹਦੇ ਤੇ ਆ ਜਾਓ। ਪਰ ਉਹਦੇ ਤੇ ਨਹੀਂ ਆਉਣਾ, ਸਾਡੀ ਸੱਤਾ ਹੈ, ਅਸੀਂ ਧੱਕੇ ਨਾਲ ਆਉਣਾ। ਸੋ ਇਸ ਲਈ ਇਹ ਪਹਿਲੂ, ਪੰਜਾਬ ਦੇ ਵਿੱਚ 118 ਬਲਾਕ ਸਾਡੇ ਰੈੱਡ ਜ਼ੋਨ 'ਚ ਜਾ ਚੁੱਕੇ ਨੇ। ਸੋ ਸਥਿਤੀ ਦੇ ਵਿੱਚ ਇਹ ਵਾਧੂ ਪਾਣੀ ਵਾਲੀ ਲੜਾਈ, ਇਹ ਪਾਣੀਆਂ ਨੂੰ ਅੱਗ ਲਾਉਣ ਵਾਲੀ ਹੈ ਜਨਾਬ। ਤੇ ਪੰਜਾਬ ਇਸੇ ਪਾਣੀਆਂ ਦੇ ਮਸਲਿਆਂ ਤੇ ਲੱਗੇ ਮੋਰਚਿਆਂ ਚੋਂ ਕਿਸ ਸਥਿਤੀ ਤੱਕ ਅੱਪੜ ਗਿਆ ਸੀ, ਉਹ ਸੇਕ ਦੁਬਾਰਾ ਜੇ ਪੰਜਾਬ ਨੂੰ ਲੱਗਾ ਤਾਂ ਸਾਡੇ ਲਈ, ਸੂਬੇ ਲਈ ਮੁੜ ਕੇ ਖਲੋਣਾ ਤੇ ਸਰਹੱਦੀ ਸੂਬਾ ਹੋਣ ਦੇ ਨਾਤੇ ਸਰਕਾਰਾਂ ਨੂੰ ਇਸ ਪਹਿਲੂ ਨੂੰ ਸੰਵੇਦਨਾ ਨਾਲ ਲੈਣਾ ਚਾਹੀਦਾ, ਗੰਭੀਰਤਾ ਨਾਲ ਲੈਣਾ ਚਾਹੀਦਾ। ਪਰ ਜਨਾਬ, ਜਿਹਦੇ ਹੱਥ ਸੱਤਾ, ਫਿਰ ਉਹ ਕਿਸ ਹੱਦ ਤੱਕ ਆਉਂਦਾ, ਉਹਦਾ ਪ੍ਰਗਟਾਵਾ ਤੁਹਾਡੇ ਸਾਹਮਣੇ ਖੜ੍ਹਾ। ਚਲੋ, ਰੱਬ ਭਲੀ ਕਰੇ।